ਕੈਲੀਫੋਰਨੀਆ ਸਟੇਟ ਦੇ ਵਿੱਚ ਜਾਤ ਪਾਤ ਦਾ ਜਿਹੜਾ ਵਿਰੋਧੀ ਹੈ, ਐਂਟੀ ਕਾਸਟ ਬਿੱਲ ਹੈ, ਉਹ ਸੈਨੇਟ ਨੇ ਵੀ ਪਾਸ ਕੀਤਾ ਬਹੁਮਤ ਦੇ ਨਾਲ ਅਤੇ ਅਸੈਂਬਲੀ ਨੇ ਵੀ ਪਾਸ ਕੀਤਾ। ਠੀਕ ਹੈ, ਇਹ ਹੁਣ ਵਰਣ ਆਸ਼ਰਮ ਤੇ ਹਮਲਾ ਸੀ ਇੰਡੀਆ ਦੀ ਸਾਰੀ ਬਾਹਮਣ ਦੀ। ਬਿੱਲ ਕੈਲੀਫੋਰਨੀਆ ਦੀ ਅਸੈਂਬਲੀ 'ਚ ਪਾਸ ਹੋਣਾ ਸੀ, ਪਾਸ ਹੋ ਰਿਹਾ ਸੀ। ਇਹ ਹਮਲਾ ਪੂਰੀ ਬਾਹਮਣ ਜਾਤੀ ਤੇ ਸੀ, ਬਾਹਮਣੀ ਵਿਚਾਰਧਾਰਾ ਤੇ ਸੀ, ਬਾਹਮਣੀ ਸਿਸਟਮ ਤੇ ਸੀ, ਤੇ ਉਹ ਕਿਵੇਂ ਬਰਦਾਸ਼ਤ ਕਰ ਸਕਦਾ ਸੀ ਉਸ ਕਿਲ੍ਹੇ ਦੀ ਹਥਿਆਰਬੰਦ? ਤੁਸੀਂ ਦੇਖੋ ਕਿ ਕਿਲ੍ਹੇਬੰਦੀ ਦੀ ਖੂਬੀ ਕਿ ਉਹ ਜਿਹੜਾ ਕੈਲੀਫੋਰਨੀਆ ਦਾ ਗਵਰਨਰ ਨਿਊਸਮ ਹੈ, ਉਹਨੇ ਉਸ ਨੂੰ ਵੀਟੋ ਕਰਤਾ ਬਿੱਲ ਨੂੰ। ਹੁਣ ਉਹਦੇ 'ਚ ਕਰੈਕਟਰ ਕਿਹੜੇ ਕਿਹੜੇ ਨੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ, ਕਿਹਨਾਂ ਕਿਹਨਾਂ ਨੇ ਉਸ ਬਿੱਲ ਦਾ ਵਿਰੋਧ ਕੀਤਾ। ਯੂਬਾ ਸਿਟੀ ਵਾਲੇ ਗੁਰਦੁਆਰੇ ਵਾਲਿਆਂ ਨੇ ਵੀ ਕੀਤਾ, ਸੁੱਖੀ ਚਾਹਲ ਵੀ ਸੀ ਉਹਨਾਂ ਚੋਂ, ਉੱਥੇ ਫਿਰਦਾ ਰਿਹਾ, ਹੋਰ ਬਹੁਤ ਸਾਰੇ ਬੰਦੇ ਸੀ, ਉਹਨਾਂ ਨੇ ਉਸ ਬਿੱਲ ਦਾ ਵਿਰੋਧ ਕੀਤਾ। ਤੇ ਬਹੁਤ ਸਾਰੀਆਂ ਅਸੀਂ ROC, Russian Orthodox Church ਦੇ ਮਾਡਲ ਦੇ ਜਿਹੜੇ ਸੰਤ ਬਾਬੇ ਨੇ, ਉਹਨਾਂ ਨੇ ਵਿਰੋਧ ਕੀਤਾ। ਦੇਖੋ ਤੁਸੀਂ, ਤੇ ਇਹ ਉਹ ਅੱਗੇ ਫਿਰ SB 509 ਦੀ ਵਿਰੋਧਤਾ ਦੇ ਲਈ ਵੀ ਬਣ ਗਿਆ, ਰਾਹ ਬਣਾ ਲਿਆ ਉਹਨੇ, ਕਿਲ੍ਹੇਬੰਦੀ ਕਰ ਲਈ ਉੱਥੇ ਤੱਕ ਵੀ। ਉਹ ਕਾਮਯਾਬ ਰਿਹਾ ਉਸ ਕਿਲ੍ਹੇ ਤੋਂ ਹਮਲਾ ਕਰਨ ਦੇ ਲਈ। ਜਾਤ ਪਾਤੀ ਸਿਸਟਮ ਬਾਰੇ ਜਿਹੜਾ ਬਿੱਲ ਸੀ, ਪਾਸ ਹੋਣਾ ਸੀ ਅਮਰੀਕਾ ਦੇ ਵਿੱਚ, ਉਸ ਨੂੰ ਉਸਨੇ ਰੋਕ ਲਿਆ, ਉਸਨੇ ਹਮਲਾ ਕੀਤਾ ਸੀ। ਉਹ ਕਿਲ੍ਹੇਬੰਦੀ ਇੰਨੀ ਜ਼ਬਰਦਸਤ ਹੈ, ਇੰਨੀ ਸਖਤ ਹੈ। ਹੁਣ ਇੱਥੇ ਕੀ ਹੈ ਬਈ, ਇਹ ਬਿੱਲ ਪਾਸ ਹੋ ਜਾਣਾ ਸੀ, ਪਰ ਵੀਟੋ ਕਰ ਦਿੱਤਾ ਗਿਆ। ਬਾਹਮਣ ਨੇ ਉਸ ਕਿਲ੍ਹੇ ਤੋਂ ਹਮਲਾ ਕੀਤਾ, ਕਿਲ੍ਹੇ ਅੰਦਰਲੀ ਜਿਹੜੀ ਸਾਰੀ ਤਾਕਤ ਇਸ ਬਿੱਲ ਨੂੰ ਰੋਕਣ ਲਈ ਝੋਕਤੀ। ਕਿੰਨਾ ਪੈਸਾ ਖਰਚਿਆ ਹੋਏਗਾ, ਕੀ ਕੀ ਕੀਤਾ ਹੋਏਗਾ, ਕਿਹਦੇ ਕਿਹਦੇ ਪੈਰਾਂ 'ਚ ਡਿੱਗਿਆ ਹੋਊ ਬਾਹਮਣ ਜਾ ਕੇ। ਤੇ transnationalrepression ਦਾ ਫਿਰ ਬਿੱਲ ਉੱਥੋਂ ਹੀ ਫਿਰ ਉਸ ਨੂੰ ਅਸਫਲ ਕਰਨ ਦਾ ਰਾਹ ਉੱਥੋਂ ਹੀ ਪੱਧਰਾ ਹੋ ਗਿਆ ਸੀ। ਇਹ ਇਨਵਿਜ਼ੀਬਲ ਕਿਲ੍ਹਾਬੰਦੀ ਹੈ ਬਾਹਮਣ ਦੀ, ਇਨਵਿਜ਼ੀਬਲ ਇਨਵੇਡਰਸ ਬਣ ਕੇ ਉਹ ਇੱਥੇ ਹਮਲਾ ਕਰਦਾ।